ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਪਿਛਲੇ ਦਿਨਾਂ ਦੇ ਵਿੱਚ ਮੌਸਮ ਦੀ ਖਰਾਬੀ ਕਰਕੇ ਤੇ ਕੁਝ ਹੋਰ ਕਾਰਨਾ ਕਰਕੇ ਮੇਰੇ ਹਲਕੇ ਕੋਟਪੂਰਾ ਦੇ ਵਿੱਚ ਔਰ ਨਾਲ ਲੱਗਦੇ ਹਲਕੇ ਜੈਤੋ ਵਿੱਚ ਜਿਹੜਾ ਕਣਕ ਦਾ ਪੱਕੀ ਹੋਈ ਫਸਲ ਦਾ ਜਿਹੜੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਸੀ ਸਾਡੀ ਉਹਦਾ ਨੁਕਸਾਨ ਹੋਇਆ ਔਰ ਢਿਲਵਾ ਕਲਾਂ ਦੇ ਵਿੱਚ ਤਾਂ ਸਾਡੀ ਟੀਮ ਨੇ ਇਕੱਠਿਆਂ ਹੋ ਕੇ ਨਗਰ ਨੇ ਉਹਨਾਂ ਦਾ ਸਾਥ ਦਿੱਤਾ ਘਰਾਂ ਤੋਂ ਸਾਰਾ ਤੋਂ ਕੰਟਰੀਬਿਊਸ਼ਨ ਲੈ ਕੇ ਕਿਸੇ ਨੇ ਕੰਕਰੀਤੀ ਕਿਸੇ ਨੇ ਕੁਝ ਦਿੱਤਾ ਔਰ ਈਵਨ ਤੋੜੀ ਤੱਕ ਦਾ ਵੀ ਪ੍ਰਬੰਧ ਜਿਨ੍ਹਾਂ ਨੂੰ ਨੁਕਸਾਨ ਹੋਇਆ ਉਹਨਾਂ ਦਾ ਕਰ ਦਿੱਤਾ ਹੁਣ ਮੈਂ ਦੂਜੇ ਪਿੰਡਾਂ ਵਾਲੇ ਸਾਥੀਆਂ ਨੂੰ ਵੀ ਮੈਂ ਬੇਨਤੀ ਕਰਦਾ ਜਿੱਥੇ-ਜਿੱਥੇ ਨੁਕਸਾਨ ਹੋਇਆ ਜਿਵੇਂ ਦੇਵੀ ਵਾਲੇ ਹੋਇਆ ਥੋੜਾ ਜਿਹਾ ਖਾਰੇ ਹੋਇਆ ਔਰ ਆਪਣੇ ਕੋਟ ਸੁੱਕੀਏ ਹੋਇਆ ਤੋ ਉਥੋਂ ਵਾਲੇ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਵੀ ਸਾਡੇ ਸੁਜੀਤ ਸਿੰਘ ਢਿਲਵਾ ਜਿਹੜੇ ਕਿ ਚੇਅਰਮੈਨ ਨੇ ਪਲਾਨਿੰਗ ਬੋਰਡ ਫੀਡ ਕੋਰਟ ਦੇ ਉਹਨਾਂ ਦੀ ਗਵਾਈ ਦੇ ਚੀਕ ਟੀਮ ਬੈਠਕ ਕੀਤੀ ਗਈ ਹੈ ਇਹਨਾਂ ਨਾਲ ਸੰਪਰਕ ਕਰਕੇ ਆਪਾਂ ਸਾਰਿਆਂ ਦੀ ਮਦਦ ਕਰੀਏ ਬਾਕੀ ਪੰਜਾਬ ਸਰਕਾਰ ਵੱਲੋਂ ਜਿਹੜਾ ਮਾਗਜਾ ਨੁਕਸਾਨ ਦਾ ਮੁਆਵਜ਼ਾ 8600 ਤੋਂ ਵਧਾ ਕੇ 14000 ਕੀਤਾ ਗਿਆ ਪਿਛਲੇ ਸਮੇਂ ਦੇ ਵਿੱਚ ਸੋ ਇਹ ਵੀ ਇੱਕ ਵੱਡੀ ਰਾਹਤ ਹੈ ਔਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਕਾਫੀ ਜ਼ਿਆਦਾ ਤੇ ਇਹ ਇੱਕ ਇਸ਼ੂ ਆਉਂਦਾ ਵੀ ਜਿਹੜੀ ਮਲਕੀਅਤ ਕਿਸੇ ਹੋਦੀ ਹੈ ਤੇ ਕਾਸ਼ਤਕਾਰ ਕੋਈ ਹੋਰ ਹੈ ਕਿਸੇ ਠੇਕੇ ਤੇ ਲਈ ਹੋਈ ਹੈ ਤੇ ਜਦੋਂ ਮੁਆਵਜ਼ਾ ਜਾਂਦਾ ਤੇ ਉਹ ਜੀ ਜਿਹੜਾ ਨਾਮ ਮਲਕੀਅਤ ਦੇ ਵਾਲੇ ਖਾਨੇ ਤੇ ਬੋਲਦਾ ਉਹਨੂੰ ਜਾਂਦਾ ਸੋ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਕਾਸ਼ਤਕਾਰ ਨੂੰ ਉਹ ਦੇਈਏ ਸੋ ਉਹਦੇ ਕਰਕੇ ਕੁਝ ਕਾਨੂੰਨੀ ਅੜਚੇ ਵੀ ਹੋ ਸਕਦੀਆਂ ਕੋਈ ਡੇਰ ਵੀ ਲੱਗ ਸਕਦੀ ਹੈ ਸੋ ਅਗਰ ਤਾਂ ਇਹ ਹੋ ਗਿਆ ਅਸੀਂ ਅੜਚੇ ਦੂਰ ਕਰ ਲਈ ਤਾਂ ਠੀਕ ਹੈ ਅਗਰ ਜੇ ਨਹੀਂ ਰਹਾ ਤਾਂ ਮੈਂ ਬੇਨਤੀ ਕਰਦਾ ਜਿਹੜੇ ਮਲਕੀਅਤ ਵਾਲੇ ਜਿਨ੍ਹਾਂ ਦੀ ਮਲਕੀਅਤ ਆ ਰਕਾਸ਼ਤਕਾਰ ਦੂਜਾ ਹੈ ਉਹਨਾਂ ਭਾਈਆਂ ਨੂੰ ਕਿ ਭਾਈ ਜਾਂ ਤਾਂ ਉਹਨੂੰ ਠੇਕੇ ਤੇ ਰਿਵੀਡ ਦੇ ਦੇਜੋ ਤੇ ਜਾਂ ਫਿਰ ਜਿਹੜਾ ਜਿੰਨਾ ਵੀ ਮੁਆਵਜ਼ਾ ਆਉਂਦਾ ਉਹੋ ਜਿਹੜਾ ਕਾਸ਼ਤਕਾਰ ਹੈ ਉਹਨੂੰ ਦੇ ਦੇਣ ਸੋ ਇਹਦੇ ਨਾਲ ਆਪਣਾ ਭਾਈਚਾਰਾ ਵੀ ਤਕੜਾ ਹੋਏਗਾ ਇੱਕ ਦੂਜੇ ਦਾ ਹੱਥ ਵੀ ਫੜਾਂਗੇ ਫਰਕ ਕੁਝ ਨਹੀਂ ਪੈਂਦਾ ਗੁਰੂ ਸਾਹਿਬ ਨੇ ਜਿੰਨਾ ਸਾਡਾ ਨੁਕਸਾਨ ਹੋਇਆ ਉਹਨਾਂ ਕਿਸੇ ਨਾ ਕਿਸੇ ਪਾਸੇ ਕੰਪਨਸਟਿਟ ਕਰ ਹੀ ਦੇਣਾ ਹੁੰਦਾ ਸੋ ਜੋ ਮੱਥੇ ਤੇ ਲਿਖਿਆ ਉਹਨੂੰ ਮਿਲ ਹੀ ਜਾਣਾ ਲੇਕਿਨ ਆਪਾਂ ਇੱਕ ਦੂਜੇ ਦਾ ਜਦੋਂ ਹੱਥ ਫੜਦੇ ਆ ਮਾੜ ਤੋ ਉਹ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਯਾਦ ਕੀਤਾ ਜਾਂਦਾ ਸੋ ਅਸੀਂ ਆਪਦੀ ਡਿਊਟੀ ਲੱਗੇ ਹੋਏ ਆ ਤੁਹਾਡੀ ਕਿਰਪਾ ਦੇ ਨਾਲ ਤੁਹਾਡੇ ਸਾਥ ਦੇ ਨਾਲ ਲੱਗੇ ਰਹਾਂਗੇ ਬਹੁਤ ਧੰਨਵਾਦ